ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਤੋਂ ਜਹਾਜ਼ ਚਲਾਉਂਦੇ ਸੀ। ਤੇ ਫਿਰ ਐਵੇਂ ਕਿਉਂਕਿ ਕੁਝ ਪਤਾ ਹੀ ਨਹੀਂ। ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ 4,500 ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ ਉਹ, ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ 'ਚ ਪਾਤਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ ਬੋਲਦੇ ਆ। ਮਜੀਠੀਆ ਸਾਹਿਬ ਵੀ ਬਰੀ ਹੋਣਗੇ, ਪਰ ਉਹਨਾਂ ਦਾ ਨਿਸ਼ਾਨਾ ਕੀ ਹੈ? ਜੋ ਅਕਾਲੀ ਦਲ ਦੀ ਆਵਾਜ਼ ਉਠਾਉਂਦੇ, ਜੋ ਲੋਕਾਂ ਦੀ ਆਵਾਜ਼ ਕਰਦੇ, ਜੋ ਝਾੜੂ ਵਾਲਿਆਂ ਦੇ ਸਿੱਧੇ ਛਾਤੀ 'ਚ ਵੱਜਦੇ ਆ, ਅਸੀਂ ਉਹਨਾਂ ਨੂੰ ਅੰਦਰ ਕਰਨਾ ਹੈ। ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ, ਆਪੇ ਡਟ ਕੇ ਆਵਾਜ਼ ਨਹੀਂ ਉਠਾਉਂਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਦੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ ਹੈ। ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਰਾਮਾਤ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, 20 ਕਰੋੜ ਦਿਓ, 50 ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰਿਆਂ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਠੀਕ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ ਮਜੀਠੀਆ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬਚਿਆ, ਉਹ ਵੀ ਦੱਸ ਦਿਓ। ਦੇਖੋ ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਦੌਰਾਨ? ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ। ਦੇਖੋ ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ। ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ, ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ। ਅੱਜ ਉਹ ਨਹੀਂ ਹੈ। ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ, ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ।
ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 20 20 25 30 30 ਹਜ਼ਾਰ ਜਿਤਾਉਂਦੇ ਤੇ ਸਾਰੇ ਚਾਰ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ, ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਉਣ। ਜਾਂ ਕੁਛ ਮਰਜ਼ੀ ਕਰਨਾ ਪਏ, ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਤੇ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾਅ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ। ਤੁਸੀਂ ਹੁਣ ਹਲਕੇ ਦੇ ਉਹਨਾਂ ਦੇ। ਹੁਣ ਦੂਜੀ ਗੱਲ ਤੇ ਆ ਗਈ ਹੈ।